ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਦੌਰੇ ਤੇ ਸੀ, ਤਾਂ ਉਸ ਟਾਈਮ ਜਿਹੜੇ ਨੇ ਕਾਫੀ ਵੱਡੇ ਖੁਲਾਸੇ ਵੀ ਕੀਤੇ ਗਏ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ। ਉਹਨਾਂ ਨੇ ਕਿਹਾ ਕਿ 16 ਜਿਹੜਾ ਉਹਨਾਂ ਨੇ ਹੁਣ ਜਿਹੜਾ ਹੜ੍ਹ ਪ੍ਰਭਾਵਿਤ ਹੋਏ ਨੇ ਲੋਕ, ਜਿਨ੍ਹਾਂ ਦੀ ਜ਼ਮੀਨਾਂ ਫਸਲਾਂ ਤਬਾਹ ਹੋ ਗਈਆਂ ਨੇ, ਤਾਂ ਉਹਨਾਂ ਨੂੰ 1600 ਕਰੋੜ ਦਾ ਪੈਕੇਜ ਦੇਣ ਬਾਰੇ ਗੱਲ ਕੀਤੀ। ਲੇਕਿਨ ਉਹਦੇ ਦੌਰਾਨ ਹੀ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਇੱਕ ਵਿਧਾਇਕ, ਜਿਨ੍ਹਾਂ ਦਾ ਕਾਫੀ ਝੜਪ ਹੋ ਗਈ ਹੈ ਮੀਟਿੰਗ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ। ਤਾਂ ਨਰਿੰਦਰ ਮੋਦੀ ਨੇ ਕਿਹਾ ਕਿ ਪਹਿਲਾਂ ਵੀ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ, ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਹ ਪੈਕੇਜ ਲਿਆ ਗਿਆ ਸੀ, ਜਿਹੜਾ ਉਹਨਾਂ ਦਾ ਝੂਠ ਹੈ ਉਹ ਫੜਿਆ ਗਿਆ ਹੈ, ਜਿੱਥੇ 2023 ਦੇ ਵਿੱਚ ਵੀ ਉਹਨਾਂ ਵੱਲੋਂ ਮੁਆਵਜ਼ਾ ਦਿੱਤਾ ਗਿਆ, ਲੇਕਿਨ ਜਿਹੜੇ ਨੇ ਕਿਸਾਨ ਭਰਾਵਾਂ ਨੂੰ ਨਹੀਂ ਦਿੱਤਾ ਗਿਆ। ਉਹਦੇ ਚੱਲਦਿਆਂ ਹੀ ਜਿਹੜੀ ਹੈ ਆਪਸੀ ਝੜਪ ਹੋਈ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਦੂਸਰੇ ਪਾਸੇ ਜਿਹੜੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ। ਕਾਫੀ ਜਿਹੜੀਆਂ ਨੇ ਗੱਲਾਂ ਚੱਲੀਆਂ, ਜਿੱਥੇ ਹੜ੍ਹਾਂ ਨੂੰ ਲੈ ਕੇ ਕਾਫੀ ਜਿਹੜੇ ਨੇ ਲੋਕ, ਜਿੱਥੇ ਲੋਕਾਂ ਦੀ ਜ਼ਮੀਨ ਤਬਾਹ ਹੋਈ ਹੈ, ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਮੁੰਡੀਆਂ ਜਿਹੜੇ ਨੇ, ਉਹਨਾਂ ਨੇ ਕਿਹਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਮੁੰਡੀਆਂ, ਉਹਨਾਂ ਨੇ ਕਿਹਾ ਕਿ ਨਰਿੰਦਰ ਮੋਦੀ ਨੂੰ ਕਿ ਸਾਡਾ ਜਿਹੜਾ ਹੈ 60 ਕਰੋੜ ਰੁਪਈਆ ਜਿਹੜਾ ਹੈ ਉਹ ਪਿਆ ਹੈ ਪੰਜਾਬ ਦਾ ਕੇਂਦਰ ਸਰਕਾਰ ਵੱਲੋਂ। ਤਾਂ ਨਰਿੰਦਰ ਮੋਦੀ ਨੇ ਕਿਹਾ ਕਿ ਜਦੋਂ ਤੁਸੀਂ ਉਹ ਮੁਆਵਜ਼ਾ ਨਹੀਂ ਦਿੱਤਾ ਕਿਸਾਨਾਂ ਨੂੰ ਜਿਹੜਾ ਤੁਹਾਨੂੰ 23 ਦੇ ਵਿੱਚ ਵੀ ਪ੍ਰੋਵਾਈਡ ਕਰਵਾਇਆ ਗਿਆ ਸੀ, ਤਾਂ ਤੁਹਾਡੇ ਤੇ ਕੀ ਯਕੀਨ ਕਰ ਸਕਦੇ ਹਾਂ? ਤਾਂ ਪਹਿਲਾਂ ਤੁਹਾਨੂੰ ਮੁੰਡੀਆਂ ਦੀ ਆਵਾਜ਼ ਸੁਣਾਉਂਦੇ ਹਾਂ ਕਿ ਕੀ ਗੱਲ ਹੋਈ ਉਹਨਾਂ ਦੀ ਨਰਿੰਦਰ ਮੋਦੀ ਨਾਲ।
ਤੇ ਮੈਂ ਕਿਹਾ, PM ਸਾਹਿਬ, एक रिक्वेस्ट है कि 60,000 करोड़ रुपया आपने पंजाब का देना है, तो 1600 करोड़ रुपया आप बहुत कम लेके जा रहे हो। कहते, आपको क्या हिंदी आती है? हिंदी में मैंने बोल तो दिया 1600 करोड़। तो मैं कहा, सर, हिंदी भी मुझे आती है, लेकिन आपने 1600 करोड़ रुपया कम दिया है ये। तो इतना तो आप अफगानिस्तान में भी जाके देंगे। नहीं, आपको हिंदी आती है क्या? 1600 दे दिया। तो मैंने फिर बोला कि सर, ये पंजाब के साथ पंजाब का अपमान करके जा रहे हो आप, आप थोड़ा दे रहे हो। ਚੀਫ ਸੈਕਟਰੀ ਸਾਹਿਬ ਵੱਲੋਂ, ਕੈਪਟਨ ਸਾਹਿਬ ਵੱਲੋਂ ਪੂਰੇ ਡਿਟੇਲ ਦੇ ਵਿੱਚ ਜਿਵੇਂ ਜਿੰਨਾ ਜਿੰਨਾ ਸਾਡੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ, ਚਾਹੇ ਡੰਗਰਾਂ ਦਾ ਨੁਕਸਾਨ ਹੋਇਆ, ਕਿੰਨੀਆਂ ਜਾਨਾਂ ਚਲੀਆਂ ਗਈਆਂ, ਪੂਰੇ ਪੰਜਾਬ ਦਾ ਪੂਰੇ ਵਿਸਤਾਰ ਨਾਲ ਜਦੋਂ ਦੱਸਿਆ ਗਿਆ ਤਾਂ ਉਸ ਸੁਣਨ ਤੋਂ ਬਾਅਦ ਉਹਨਾਂ ਨੇ ਅਨਾਉਂਸ ਕੀਤਾ ਕਿ 1600 करोड़ रुपया हम इस रिलीफ फंड में दे रहे हैं। तो मैंने खड़ा होकर बोला कि मैं कहा, पीएम साहब, एक रिक्वेस्ट है कि 60,000 करोड़ रुपया आपने पंजाब का देना है, तो 1600 करोड़ रुपया आप बहुत कम लेके जा रहे हो। इसमें हमारे पंजाब की किसान भाइयों की जो नुकसान हुआ, वो ज्यादा आपने खुद देखा है, सारा नुकसान भी देखा है। डिटेल में कैप्टन साहब ने आपको बताया। वो कहते हैं, आपको क्या हिंदी आती है? हिंदी में मैंने बोल तो दिया 1600 करोड़। तो मैं कहा, सर, हिंदी भी मुझे आती है, लेकिन आपने 1600 करोड़ रुपया कम दिया है ये, तो इतना तो आप अफगानिस्तान में भी जाके देख लोगे। तो पंजाब
ਤਾਂ ਇਹ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਮੁੰਡੀਆ, ਜਿਹੜੇ ਕਹਿ ਰਹੇ ਨੇ ਕਿ ਮੈਂ ਪ੍ਰਧਾਨ ਮੰਤਰੀ ਨੂੰ ਕਿਹਾ ਕਿ 1600 ਕਰੋੜ ਜਿਹੜਾ ਤੁਸੀਂ ਘੱਟ ਦੇ ਰਹੇ ਹੋ ਪੰਜਾਬ ਨੂੰ। ਲੇਕਿਨ ਤੁਹਾਨੂੰ ਦੱਸ ਦਈਏ ਕਿ ਮੁਆਵਜ਼ਾ ਤਾਂ ਉਦੋਂ ਵੀ ਨਹੀਂ ਮਿਲਿਆ ਜਦੋਂ ਕਿ ਪੰਜਾਬ ਦੇ ਵਿੱਚ 2023 ਦੇ ਵਿੱਚ ਵੱਡੇ ਹੜ੍ਹ ਆਏ ਸੀ, ਜਿੱਥੇ ਲੋਕਾਂ ਨੂੰ ਕਾਫੀ ਮਾਰ ਝੱਲਣੀ ਪਈ ਸੀ। ਲੇਕਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਅੱਗੋਂ ਕਿਹਾ ਗਿਆ ਹੈ ਕਿ ਅਸੀਂ ਜਿਹੜਾ ਹੈ ਸਾਰਾ ਹੀ ਦੌਰਾ ਕੀਤਾ ਹੈ, ਅਸੀਂ ਸਾਰਾ ਹੀ ਇਹਦੀ ਛਾਣਬੀਣ ਕਰਕੇ ਐਸਟੀਮੇਟ ਲਗਾ ਕੇ ਜਿਹੜਾ 1600 ਕਰੋੜ ਦੇ ਰਹੇ ਹਾਂ ਪੰਜਾਬ ਨੂੰ, ਕਿਉਂਕਿ ਪੰਜਾਬ ਨੂੰ ਹਜੇ ਇੰਨੇ ਹੀ ਪੈਸਿਆਂ ਦੀ ਜ਼ਰੂਰਤ ਹੈ। ਲੇਕਿਨ ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ ਕੌਣ ਸੱਚ ਬੋਲ ਰਿਹਾ ਹੈ, ਕੌਣ ਝੂਠ ਬੋਲ ਰਿਹਾ ਹੈ। ਲੇਕਿਨ ਜਿਹੜਾ ਹੈ ਪੰਜਾਬ ਦੇ ਵਿੱਚ ਇੱਕ ਵਾਰੀ ਤਾਂ 1600 ਕਰੋੜ ਦੀ ਦੇਣ ਦੀ ਗੱਲ ਹੀ ਕਰਕੇ ਗਏ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਲੇਕਿਨ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕਾਫੀ ਰਾਜ਼ ਖੁੱਲ੍ਹ ਕੇ ਸਾਹਮਣੇ ਆ ਰਹੇ ਨੇ, ਜਿਸ ਤਰੀਕੇ ਨਾਲ ਉਹਨਾਂ ਵੱਲੋਂ ਝੂਠ ਬੋਲੇ ਗਏ ਨੇ ਕਿਸਾਨਾਂ ਨੂੰ, ਲੋਕਾਂ ਨੂੰ, ਮਜ਼ਦੂਰਾਂ ਨੂੰ। ਲੇਕਿਨ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ, ਤਾਂ ਉਹਦਾ ਜਲਦੀ ਜਿਹੜੀ ਹੈ ਭਰਪਾਈ ਦੇਣੀ ਪਏਗੀ। ਧੰਨਵਾਦ।